ਆ ਦੇਖੋ ਜੀ, ਨੱਬੇ ਸਾਲ ਦੇ ਬਾਪੂ ਜੀ ਖੁਸ਼ੀ ਰਾਮ ਜੀ। ਵਾਹ ਜੀ ਵਾਹ, ਕਮਾਲ ਹੈ, ਜਜ਼ਬੇ ਨੂੰ ਸਲਾਮ ਹੈ। ਹਾਏ ਹਾਏ, ਗੱਲਾਂ ਮਾਰਨ ਵਾਲਾ ਚਾਹੀਦਾ ਜੀ ਬਜ਼ੁਰਗਾਂ ਦੇ ਨਾਲ। ਉਹ ਪੁਰਾਣੇ ਮੁਸਲਮਾਨ ਆੜੀਆਂ ਦੇ ਨਾਂ ਵੀ ਯਾਦ ਆ ਗਏ ਅੱਜ।
ਰੁੱਗਾ ਮੇਲੂ, ਨਿੱਕਾ ਮੇਲੂ, ਸਾਵਾ ਮੇਲੂ, ਦਿਨੂ ਗਾਹਾਂ ਨਿੱਕਾ ਗਾਹਾਂ ਗੁੜ ਕਹਿੰਦਾ ਉਹਦੇ ਗਾਹਾਂ ਲਗੜੇ ਠੀਕ ਰਹੇ, ਉਹ ਠੀਕ ਹੀ ਰਹੇ ਸਾਡੇ ਨਾਲ। ਐਵੇਂ ਝੂਠ ਹੋਏ, ਹਾਂ, ਐਵੇਂ ਕਹੀਏ ਵੀ ਨਹੀਂ ਤਾਂ ਏਦਾਂ ਹੈ, ਠੀਕ ਪੱਤ ਕੇ ਸਾਡੇ ਨਾਲ।
ਅੱਛਾ, ਉਹ ਠੀਕ ਰਹੇ।
ਹਾਂ, ਪਿਆਰ ਪਿਆਰ ਕਰਕੇ ਭਲਵਾਨ ਦਾ ਉਹ ਆਸ਼ਰਮ, ਹਾਂ, ਭਲਵਾਨ ਭਲਵਾਨ ਦਾ ਉਹ ਨਾ, ਹਾਂ, ਸਮੈਲਾ ਸਮੈਲਾ
ਪਹਿਲਵਾਨ। ਅੱਛਾ, ਕਿਆ ਨਾਂ ਸੀ ਉਹ ਪਹਿਲਵਾ ਪਹਿਲਵਾਨ ਦਾ ਨਾਂ ਕਿਆ?
ਨੋ ਭੁੱਲ ਗਿਆ, ਭੁੱਲ ਗਏ ਨੋ।
ਨਹੀਂ, ਉਹ ਜਿਹੜਾ ਪਹਿਲਵਾਨ ਸੀ ਉਹਦਾ ਕਿਆ ਨਾਂ ਤਾ?
ਭਲਵਾਨ ਦਾ ਸਮੈ ਸਮੈਲਾ ਦਾ ਸਮੈਲਾ, ਹਾਂ ਹਾਂ
ਸਮੈ ਸਮੈਲਾ।
ਕੰਮ ਇਹਨਾਂ ਨੇ ਦਸ ਸਾਲ ਹੋ ਗਏ ਉੱਦਾਂ ਛੱਡੇ ਨੂੰ, ਉੱਦਾਂ ਮਾੜਾ ਮੋਟਾ ਲਸਣ ਪਿਆਜ਼ ਗੁਡਾਈ ਕਰਦੇ ਜਾ ਕੇ।
ਹੁਣ ਵੀ?
ਹਾਂਜੀ, ਹੁਣ ਵੀ ਡੰਡੇ ਨਾਲ ਤੁਰਦੇ ਆ।
ਅੱਛਾ,
ਤੇ ਕੰਮ ਜਾਣੀ ਇਹ ਛੱਡਿਆ ਵਾ ਨਹੀਂ ਹੈਗਾ ਬਹੁਤਾ, ਕਰਦੇ ਹੈਗੇ ਆ।
ਹਾਂ,
ਜੇ ਹੁਣ ਅਸੀਂ ਭਾਂਡਿਆਂ ਨੂੰ ਕਹਿੰਦੇ, ਭਾਂਡੇ ਵੀ ਬਣਾਉਂਦੇ ਆ।
ਭਾਂਡੇ ਵੀ ਬਣਾ ਦਿੰਦੇ ਆ ਇਸ ਉਮਰ 'ਚ ਵੀ?
ਹਾਂਜੀ, ਬਣਾ ਦਿੰਦੇ।
ਚੱਕ ਪਿਆ ਘਰ 'ਚ?
ਹਾਂਜੀ ਹਾਂਜੀ, ਹੈਗਾ ਆ।
ਅਰੇ ਵਾਹ ਜੀ ਵਾਹ।
ਹਾਂ
ਆ ਤੁਸੀਂ ਬਣਾਏ ਆ? ਤੁਸੀਂ ਬਣਾਏ?
ਹਾਂ, ਅਸੀਂ ਅਸੀਂ ਬਣਾਏ ਆ।
ਅੱਛਾ, ਇੱਕ ਬਜ਼ੁਰਗਾਂ ਕੋਲ ਪਹੁੰਚਿਆ ਜੀ ਮੈਂ, ਪਿੰਡ ਧਮਾਣਾ ਹੈ। ਔਰ ਸਤਿ ਸ਼੍ਰੀ ਅਕਾਲ ਬਾਪੂ ਜੀ,
ਹਾਂ, ਸਾਡੇ ਕੰਨਾਂ ਆਏ, ਹਾਂ
ਉੱਚਾ ਸੁਣਦਾ ਤੂੰ ਕਹ ਮੈਨੂੰ ਦੱਸ ਦੋ।
ਹਾਂ ਹਾਂ ਹਾਂ
ਹਾਂਜੀ, ਕਹਿੰਦੇ ਠੀਕ ਹੋ? ਪੁੱਛਦੇ, ਕਹਿੰਦੇ ਠੀਕ ਹੋ? ਹਾਂ, ਦੱਸੋ ਫਿਰ।
ਹਾਂ,
ਸਿਹਤ ਠੀਕ ਹੈ ਹੁਣ?
ਉਹ ਠੀਕ ਹੈ ਹੁਣ। ਹਾਂ, ਬਿਮਾਰੀ ਲੱਗੀ ਵੀ ਲੱਗੀ, ਉਹ ਨੱਬੇ ਦੇ।
ਉਮਰ ਕਿੰਨੀ ਹੋ ਗਈ? ਨੱਬੇ।
ਹਾਂ ਹੈ, ਹਾਂ, ਬਸ ਹੈ
ਬੱਲੇ ਬੱਲੇ ਬੱਲੇ, ਨੱਬੇ ਨੱਬੇ ਤੇ ਵੀ ਚਿਹਰਾ ਤੁਹਾਡਾ ਮੁਸਕਰਾਉਂਦਾ ਬੜਾ ਸੋਹਣਾ ਲੱਗਦਾ, ਬੜੇ ਸੋਹਣੇ ਲੱਗਦੇ ਤੁਸੀਂ।
ਲੱਗਦੇ ਹੋਣੇ ਆ, ਮੇਰੇ ਅੰਦਰ ਦਾ ਰੋਗ ਹੈ, ਉਹਨੂੰ ਕਿਆ ਬੜਾ ਇਹ ਆਦਾ।
ਹਾਂ, ਰੋਗ ਕੋਈ ਨਹੀਂ ਚੱਕੇ ਜਾਣੇ ਸਭ ਰੋਗ।
ਹਾਂ, ਇਹ ਵਾ,
ਚਿਹਰੇ ਤੇ ਹਾਸਾ ਹੋਵੇ ਫਿਰ ਰੋਗ ਕੋਈ ਨਹੀਂ ਹੈਗਾ।
ਹਾਂ
ਰੋਟੀ ਪਾਣੀ ਵਧੀਆ ਮਿਲਦਾ, ਘਰ 'ਚ ਬੈਠੇ ਹੋ, ਹੋਰ ਕਿਆ ਚਾਹੀਦਾ?
ਹਾਂ, ਹੋ ਰਹੇਗਾ ਉਹ ਫਿਰ ਠੀਕ ਹੈ, ਠੀਕ ਹੈ, ਤੇਰਾ ਅੰਦਰ
ਸ਼ੁਕਰ ਹੈ ਰੱਬ ਦਾ।
ਖੜੋਤੇ ਤੋਂ ਵਾਲੇ ਹੋ ਗਏ ਵੇ।
ਰੋਗ ਹੈ, ਉਹਨੂੰ ਕੌਣ ਦੇਖੂਗਾ? ਉਹ ਮੈਨੂੰ ਨਹੀਂ ਪਤਾ। ਹਾਂ, ਆ ਗੱਲ।
ਇਸੇ ਪਿੰਡ 'ਚ ਰਹਿੰਦੇ ਸੀ?
ਹਾਂ
ਇਸੇ ਪਿੰਡ 'ਚ ਰਹਿੰਦੇ ਸ਼ੁਰੂ ਤੇ?
ਹਾਂ,
ਸ਼ੁਰੂ ਤੇ ਇਸੇ ਪਿੰਡ 'ਚ ਰਹਿੰਦੇ ਹੋ?
ਹੋ ਮੈਂ
ਪਿੰਡ
ਕਹਿੰਦੇ ਇਹੀ ਪਿੰਡ ਆ ਤੁਹਾਡਾ ਵੀ ਇੱਥੇ ਹੀ?
ਹਾਂ ਬਈ ਪਹਿਲਾਂ ਦਾ
ਹਾਂ।
ਇਹੀ ਪਿੰਡ ਪਹਿਲਾਂ ਦਾ।
ਪਹਿਲਾਂ ਦਾ, ਹਾਂ, ਪਹਿਲਾਂ ਦਾ,
ਉਹ ਪਹਿਲਾਂ ਮੁਸਲਮਾਨ ਰਹਿੰਦੇ ਸੀ?
ਹਾਂ, ਮੈਂ ਮਾਂ ਲੱਗੇ ਸੀ ਨਹੀਂ ਸੀ
ਰਹਿੰਦੇ
ਹਾਂ, ਇਹ ਮੁਸਲਮਾਨ ਦਾ।
ਸਾਡੇ ਤਿੰਨ ਘਰ ਰਹੇ, ਤਿੰਨ ਘਰ ਰਹੇ, ਥੋੜੇ ਦੋ ਚਾਰ ਬਣ ਗਏ। ਹਾਂ ਹਾਂ ਹਾਂ, ਦੇਖੇ ਦੇਖੇ, ਹਾਂ ਹਾਂ ਹਾਂ, ਕਿਸੇ ਦਾ ਪਤਾ ਵੀ ਹੈ, ਕਿਸੇ ਦਾ ਜਾਂ ਮੈਂ ਦਸ ਸਾਲ ਦਾ, ਹੁਣ ਤੁਸੀਂ ਕੋਈ ਕਿੰਨੀ ਕਿੰਨਾ ਚਿਰ ਹੋ ਗਿਆ?
ਦੇਖੇ ਸੀ ਮੁਸਲਮਾਨ? ਨਾਂ ਯਾਦ ਕਿਸੇ ਦਾ? ਨਾਂ ਕਿਸੇ ਦਾ ਨਾਂ ਯਾਦ ਹੈ?
ਜਦ ਮੈਂ ਦਸ ਸਾਲ ਦਾ ਤਾ, ਸੰਨ ਸੰਤਾਲੀ ਚ ਰੌਲੇ ਪਏ ਤੇ।
ਅੱਛਾ। ਹਾਂ।
ਹਾਂ ਜੀ, ਮੈਂ ਹਿਸਾਬ ਲਾ ਲਾ ਬਸ ਉਹ ਬੇਟਾ।
ਉਹ ਉਹ ਦੇਖੇ ਰੌਲੇ ਤੁਸੀਂ?
ਹਾਂ ਹਾਂ ਹਾਂ, ਆ ਕਿਹੜੇ ਕਿਹੜੇ।
ਚਲੇ ਗਏ ਤੇ ਕਿੱਥੇ?
ਹਾਂ, ਅਸੀਂ ਗਏ ਭੈਣੀਆਂ।
ਝਾਂਡੀਆਂ।
ਹਾਂ, ਉੱਥੇ ਰਹੇ, ਟਾਈਮ ਕੱਟਿਆ। ਜਦ ਆਪਣੇ ਭਰਾ ਦੀ ਕੋਈ ਪਛਾਣ ਨਹੀਂ ਸੀ। ਬਸ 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 ਬਲੰਗਾ ਬਲੰਗਾ ਚੱਲਦਾ ਤਾ।
ਬੜਾਂਗਾ ਚੱਲਦਾ ਤਾ।
ਹਾਂ, ਮੁਸਲਮਾਨ ਹਿੰਦੂਆਂ ਵੱਡੇ ਮੁਸਲਮਾਨ ਬਹੁਤ ਐਸਾ। ਹਾਂ
ਪੁਰਾਣੀ ਗੱਲ ਹੈ ਬਹੁਤ।
ਹਾਂ ਜੀ, ਬਹੁਤ।
ਤੁਸੀਂ ਦਸ ਸਾਲ ਦੇ ਸੀ,
ਹਾਂ,
ਦੇਖਿਆ ਸਾਰਾ ਕੁਝ।
ਸੰਸਦ ਆਈ ਜਿਹੜਾ ਸਭ ਕਹਿੰਦਾ ਤੁਸੀਂ, ਜਿਹੜਾ ਰੋਗ ਲੱਗ ਜਾਂਦਾ ਇਹ ਨਹੀਂ ਬੰਦੇ ਨੂੰ ਛੱਡਦਾ। ਹਾਂ।
ਤੁਹਾਡੇ ਪਾਪਾ ਜੀ ਦਾ ਕੀ ਨਾਂ ਸੀ?
ਲਓ ਤਾਂ।
ਦੌਲਤ ਰਾਮ।
ਹਾਂ, ਉਹਦਾ ਉਹ ਵੀ ਉਮਰ ਹੋ ਗਿਆ, ਉਹ ਵੀ ਹੋ ਗਿਆ ਸਾਡਾ ਪੇ।
ਉਹ ਸੌ ਸਾਲ ਦੇ।
ਹਾਂ, ਇੱਕ ਸੌ ਪੰਦਰਾਂ ਸਾਲ।
ਇੱਕ ਸੌ ਪੰਦਰਾਂ। ਬੱਲੇ ਬੱਲੇ।
ਹਾਂ, ਇੱਕ ਸੌ ਪੰਦਰਾਂ ਆਇਆ,
ਫੇਰ ਵੀ ਤਕੜੇ।
ਤੁਸੀਂ ਤੁਸੀਂ ਵੀ ਤੁਸੀਂ ਰਿਕਾਰਡ ਤੋੜਨਾ ਉਹਨਾਂ ਦਾ, ਇੱਕ ਸੌ ਪੰਦਰਾਂ ਦੇ ਉੱਪਰ ਜਾਣਾ, ਇੱਕ ਸੌ ਵੀਹ ਤੱਕ ਜਾਣਾ ਤੁਸੀਂ।
ਸਾਰੇ ਟਾਈਮ ਦੇਖ ਲਿਆ ਉਹ। ਕੋਈ ਉਹਦੇ ਭਾਈ ਵੀ ਉਹ ਅੱਸੀ ਸਾਲ ਵੀ ਚਲੇ ਗਿਆ।
ਉਹਦਾ ਭਾਈ ਅੱਸੀ ਅੱਸੀ ਸਾਲ ਦਾ ਚਲਾ ਗਿਆ।
ਹਾਂ, ਉਹਦਾ ਭਾਈ ਵੀ ਛੋਟਾ ਦਾ। ਹਾਂ, ਬਸ। ਹਾਂ
ਲਓ ਜੀ, ਦੇਖੋ ਜੀ, ਬਜ਼ੁਰਗ ਪੁਰਾਣੇ ਔਰ ਗੱਲਾਂ ਆਉਂਦੀਆਂ ਨੇ, ਪਰ ਹੁਣ ਜ਼ਬਾਨ ਜਿਹੜੀ ਹੈ ਸਾਥ ਨਹੀਂ ਦਿੰਦੀ, ਕੰਨ ਜਿਹੜੇ ਸਾਥ ਨਹੀਂ ਦਿੰਦੇ, ਪਰੰਤੂ ਹਾਸਾ ਅਜੇ ਵੀ ਆ ਜਾਂਦਾ ਇਹਨਾਂ ਨੂੰ।
ਹਾਂ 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 ਹੈਗਾ।
ਨਿਗਾਹ ਪੂਰੀ ਆ।
ਨਿਗਾਹ ਪੂਰੀ ਹੈ,
ਹਾਂਜੀ।
ਹਾਂ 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 ਹਾਂ
ਦਿਖਦਾ ਪੂਰਾ।
ਸਾਈਨ ਕਰ ਲੈਂਦੇ ਆ।
ਅੱਛਾ ਜੀ,
ਹਾਂ
ਹਾਂਜੀ, ਸਾਈਨ ਵੀ।
ਸਾਈਨ ਵੀ ਕਰ ਲੈਂਦੇ ਹੋ, ਲਿਖ ਲੈਂਦੇ ਹੋ।
ਹਾਂ ਹਾਂ,
ਉਰਦੂ ਆਂਦੀ? ਕਿਆ ਆਂਦਾ?
PUNJABI.
ਕੋਈ ਵੀ ਨਹੀਂ।
ਉਹ ਪੁੱਛਦੇ ਵੀ ਸਾਈਨ ਕਰ ਲੈਂਦੇ ਕਿ ਅੰਗੂਠਾ ਲਾਂਦੇ?
ਮੈਂ ਕਹਿੰਦਾ PUNJABI ਦੀ ਜਾ ਰੱਖਿਆ ਨਾ ਕਰ ਕਰ ਲੈਣਾ PUNJABI ਦੇ, PUNJABI ਦੇ।
ਦਸਤਖਤ ਕਰ ਲੈਂਦੇ ਆ। ਅੱਛਾ,
ਹਾਂ, ਆਵੇ ਨਾ ਆਉਂਦਾ।
ਅਸੀਂ ਤੁਹਾਨੂੰ ਮਿਲਣ ਆਏ ਹਾਂ ਦੂਰ ਤੇ, ਪਾਕਿਸਤਾਨ ਤੇ।
ਹਾਂ, ਅੱਛਾ ਅੱਛਾ ਅੱਛਾ, ਹਾਂ, ਹੈਗਾ।
ਠੀਕ ਹੈ।
ਹਾਂ, ਹੈਗਾ।
ਹੁਣ ਦੇਖੋ, ਹੁਣ ਸੋਚਣ ਲੱਗ ਗਿਆ ਨਾ, ਉੱਥੇ ਤੇ ਆਏ ਆ।
ਹੂੰ।
ਦੂਜਾ ਦੂਜਾ ਟਾਈਮ ਦੇ ਉੱਥੇ ਆਏ ਹੈ ਪਾਕਿਸਤਾਨ ਤੇ।
ਹਾਂ ਜੀ,
ਤੁਸੀਂ ਮਾਰਾ ਆ ਗਏ ਹੈਂ।
ਹਾਂਜੀ,
ਕਹਿੰਦੇ ਅਸੀਂ ਕੋਈ ਸਾਨੂੰ ਪਤਾ ਵੀ ਨਹੀਂ ਹੈ ਵੀ ਕਿੱਥੇ ਪਾਕਿਸਤਾਨ ਹੈ, ਸਾਨੂੰ ਕੀ ਪਤਾ।
ਅਸੀਂ ਇੱਥੇ ਤੇ ਹੀ ਆਏ ਹਾਂ। ਮੈਂ ਉਸ ਤਰ੍ਹਾਂ ਹੀ ਕਹਿੰਦਾ, ਮੈਂ ਐਵੇਂ ਹੀ ਕਹਿੰਦਾ ਤਾਂ ਪਾਕਿਸਤਾਨ ਤੇ ਨਹੀਂ ਆਏ ਅਸੀਂ, ਅਸੀਂ ਇੱਧਰ ਦੇ ਹੀ ਹਾਂ, ਅਸੀਂ ਇੱਥੇ ਦੇ ਹੀ ਹਾਂ।
ਤੁਸੀਂ ਆ ਗਏ। ਹਾਂ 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 ਹੈਗਾ।
ਮੈਂ ਕਿਹਾ ਤੁਹਾਨੂੰ ਗੱਲਾਂ ਯਾਦ ਕਰਾ ਦਾਂ, ਤਾਂ ਕਿਹਾ ਤਾਂ ਪਾਕਿਸਤਾਨ ਤੇ ਆਏ ਹਾਂ।
ਹਾਂ
ਅਸੀਂ ਇੱਥੇ ਤੇ ਆਏ ਰੋਪੜ ਤੇ।
ਹਾਂ, ਹੈਗਾ।
ਉਧਰ ਵਾਲਿਆਂ ਨੇ ਦੇਖਣੀ ਆ ਵੀਡੀਓ, ਆ ਵੀਡੀਓ ਬਣਦੀ ਫੋਨ ਤੇ, ਇਹ ਉਧਰ ਵਾਲੇ ਦੇਖਣਗੇ, ਲਹਿੰਦੇ PUNJAB ਵਾਲੇ ਜਿਹੜੇ ਧਮਾਣੇ ਤੇ ਗਏ ਤੇ ਉੱਠ ਕੇ, ਉਹ ਦੇਖਣਗੇ ਵੀਡੀਓ ਤੁਹਾਡੀ।
ਹਾਂ। ਹਾਂ ਹਾਂ ਹੈਗਾ।
ਜਿਹੜੀ ਉਹ ਮਸੀਤ ਸੀਗੀ ਪਹਿਲਾਂ ਕਿੱਦਾਂ ਦੀ ਸੀਗੀ ਬਣੀ ਵੀ ਮਸੀਤ ਆਪਣੀ?
ਹਾਂ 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 ਹਾਂ, ਮਸੀਤ।
ਹਾਂ, ਕਿੱਦਾਂ ਦੀ ਸੀਗੀ? ਪੁਰਾਣੀਆਂ ਇੱਟਾਂ ਦੀ ਸੀ?
ਹਾਂ।
ਉਹ ਪਹਿਲਾਂ ਸਰਹੰਦੀ ਇੱਟ ਦੀ ਸੀ।
ਪਹਿਲਾਂ ਭਾਈ ਇਹਦਾ ਮੰਦਰ ਮੰਦਰ ਦਾ।
ਮ- ਮੰਦਰ ਤਾਂ।
ਹਾਂ, ਇਹ ਮਸੀਤ ਬਣਾਤੀ ਨਾ ਆਹ।
ਅੱਛਾ, ਪਹਿਲਾਂ ਮੰਦਰ ਤਾਂ ਫਿਰ ਮਸਜਿਦ ਬਣਾਈ।
ਹਾਂ ਹਾਂ ਹੁਣ ਹਾਂ,
ਉਹ ਜਦ ਜਦ ਮੁਸਲਮਾਨ ਰਹਿੰਦੇ ਤੇ ਜਦ ਕਿਆ ਤਾ?
ਮਸੀਤ ਸੀ ਉਹਨੂੰ
ਜਾਂ ਮਸੀਤ ਜਾਂ ਜਾਂ ਮਸੀਤ ਪਹਿਲਾਂ ਬਣ ਗਿਆ ਤਾ।
ਜਦ ਮਸੀਤ ਤੀ।
ਪਹਿਲਾਂ ਪੇੜ ਆਦਾ, ਅਸੀਂ ਦੇਖਿਆ ਨਹੀਂ ਹੈ, ਅੱਜ ਦੇਖਿਆ ਨਹੀਂ ਹੈ।
ਇਹ ਕਰਦੇ ਪਹਿਲਾਂ ਮੰਦਿਰ ਸੀ, ਬਾਅਦ ਚ ਮਸਜਿਦ ਬਣਿਆ। ਅੱਛਾ।
ਹਰ ਪੇੜ ਆਦਾ ਵੀ ਪਹਿਲਾਂ ਮੰਦਰ ਦਾ ਇਹ ਮਹਾਵੀਰ ਦਾ, ਫਿਰ ਕਹਿੰਦਾ ਮਸੀਤ ਬਣਾਈ ਹੈ, ਫਿਰ ਮਸੀਤ ਬਣਾਈ ਹੈ।
ਅੱਛਾ, ਇੱਕ ਮਿੰਟ ਜੀ। ਪਹਿਲਾਂ ਇਹ ਮੰਦਰ ਤਾਂ ਮਹਾਵੀਰ ਦਾ ਪੁਰਾਣਾ।
ਹਾਂ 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 ਹਾਂ।
ਇੱਕ ਮਿੰਟ ਚੁੱਪ।
ਇੱਥੋਂ ਪੰਜ ਇੱਟਾਂ ਲੈ ਗਏ ਸੀਗੇ ਆਪਣੇ ਭੋਗੀਪੁਰ ਪਿੰਡ ਹੈ ਨਾਲ ਮਹਾਵੀਰ ਮੰਦਿਰ ਬਣਿਆ।
ਹੁਣ ਮੈਂ ਪਹਿਲਾਂ ਮੈਂ ਦੇਖੋ ਜੀ,
ਇੱਥੋਂ ਪੰਜ ਇੱਟਾਂ ਚੱਕ ਕੇ ਲੈ ਗਏ ਤੇ ਉੱਥੇ ਦੀ ਕੁਆਰੀ ਕੁੜੀ ਨੂੰ ਨਾ ਅੱਗ ਜੇਠ ਮਹੀਨੇ ਅੱਗ ਲੱਗ ਕੇ ਆਉਂਦੀ ਸੀ, ਜਿੱਦਾਂ ਅੰਬਰੀ ਅੱਗ ਲੱਗਦੀ ਤੇ ਉਹਨੂੰ, ਉਹ ਇੱਥੇ ਹੀ ਆ ਕੇ ਬੁਝਦੀ ਸੀਗੀ।
ਹਾਂ।
ਸਾਡੇ ਮਾਤਾ ਜੀ ਦੱਸਦੇ ਸੀਗੇ ਵੀ ਜਿੱਦਾਂ ਅਮ ਕੁਆਰੀ ਕੁੜੀ ਆ ਉੱਥੇ ਦੀ ਭੋਗੀਪੁਰ ਦੀ, ਹੁਣ ਤਾਂ ਸਿਆਣੇ ਹੋ ਗਏ ਵੀ ਉਹ, ਵੀ ਉਹਨਾਂ ਨੂੰ ਅੰਬਰੀ ਅੱਗ ਲੱਗਦੀ ਸੀ ਜੇਠ ਮਹੀਨੇ।
ਅੱਛਾ। ਅੱਛਾ।
ਉਹ ਨੱਠੀ ਨੇ ਆਉਣਾ, ਕੁੜੀ ਨੇ ਅੱਗ ਲੱਗੀ ਲੱਗੀ ਇਸ ਮਸੀਤ 'ਚ ਆਉਣਾ, ਉਹ ਇੱਥੇ ਆ ਕੇ ਜਦੋਂ ਮੱਥਾ ਟੇਕਣਾ ਕੁੜੀ ਨੇ, ਇੱਥੇ ਆ ਕੇ ਅੱਗ ਸਮਾਪਤ ਹੋ ਜਾਂਦੀ।
ਅੱਛਾ, ਉਹ ਕੁੜੀ ਹਿੰਦੂਆਂ ਦੀ
ਪਤਾ ਨਹੀਂ ਜੀ, ਹਿੰਦੂਆਂ ਦੀ ਹੋਈ ਆ ਉਹ,
ਹਿੰਦੂਆਂ ਦੀ,
ਹਿੰਦੂਆਂ ਦੀ ਕੁੜੀ,
ਹਿੰਦੂਆਂ ਦੀ।
ਰਾਜਪੂਤਾਂ ਦੀ,
ਹਾਂਜੀ, ਹੁਣ ਤਾਂ ਸਿਆਣ।
ਰਾਜਪੂਤਾਂ ਦੀ ਕੁੜੀ ਹੈ।
ਹਾਂਜੀ,
ਰਾਜਪੂਤਾਂ ਦੀ ਕੁੜੀ ਥੀ। ਔਰ ਹਨੂਮਾਨ ਦਾ ਉੱਥੇ ਮੰਦਿਰ ਬਣਾਇਆ ਉਹਨੇ, ਬਹੁਤ ਚੱਲਦਾ। ਹਨੂਮਾਨ ਉੱਥੇ ਰਹਿੰਦਾ ਹੁੰਦਾ ਥਾ ਪਿੱਪਲ ਪਰ। ਉਹ ਕਹਿੰਦਾ ਵੀ ਮੈਂ ਮੈਂ ਬਾਹਰ ਹੈ, ਮੇਰਾ ਇੱਥੇ ਮੰਦਿਰ ਬਣਾਓ, ਵੀ ਮੈਂ ਜਿਹੜਾ ਬਾਹਰ ਬੈਠਾ ਤੁਹਾਡੇ ਪਿੰਡ ਦੀ ਰਕਸ਼ਾ ਕਰ ਰਿਹਾ, ਵੀ ਮੇਰਾ ਹੁਣ ਮੰਦਿਰ।
ਅੱਛਾ,
ਉਹਨੇ ਅੰਦਰ ਹੁਣ ਮੰਦਿਰ ਬਣਾਇਆ ਵਾ।
ਇੱਥੋਂ ਪੰਜ ਇੱਟਾਂ ਲੈ ਗਏ ਸੀ ਜੀ।
ਇੱਥੋਂ ਪੰਜ ਇੱਟਾਂ ਲੈ ਗਏ ਉਹ ਭੋਗੀਪੁਰ
ਭੋਗੀਪੁਰ ਸੋਹਣੀ ਦੂਰ ਹੈ ਸਰ।
ਆਏ।
ਭੋਗੀਪੁਰ।
ਹਾਂਜੀ
ਹਾਂਜੀ, ਨ ਕੁੜੀ ਨੇ
ਆ ਨਾਲ ਹੀ ਹੈ ਜੀ ਪਿੰਡ ਆਪਣਾ ਭੋਗੀਪੁਰ, ਬੜਾ ਬਹੁਤ ਉੱਚਾ ਮੰਦਿਰ ਬਣਾਇਆ ਵਾ ਉਹਨਾਂ
ਹਾਂਜੀ, ਹਨੂਮਾਨ ਦਾ ਮੰਦਿਰ ਬਣਿਆ ਵਾ ਉਹ।
ਕੁੜੀ ਉੱਥੇ ਤੇ ਨੱਠੀ ਨੇ ਆਣਾ, ਉਹਨੇ ਨੱਠੀ ਨੇ ਇੱਥੇ ਤੇ ਮਸੀਤ ਕੋਲ
ਨੇ। ਜਗ੍ਹਾ ਤਾਂ ਬਹੁਤ ਪੂਰੀ ਹੈ ਜੀ।
ਅੱਛਾ, ਉਹਨੂੰ ਅੰਬਰੀ
ਲੈ ਕੇ ਜਾਣੀ।
ਹਾਂਜੀ,
ਅੱਗ।
ਹਾਂਜੀ, ਅੰਬਰੀ ਅੱਗ ਲੱਗ ਇੱਥੇ ਆ ਕੇ ਬੁਝਦੀ
ਅੰਬਰੀ ਅੱਗ ਲੱਗਦੀ ਸੀਗੀ। ਹਾਂਜੀ,
ਉਹਦੇ ਕੱਪੜਿਆਂ ਨੂੰ ਅੱਗ ਲੱਗ
ਸੀ ਜੀ।
ਉਹ ਬਾਪੂ ਜੀ ਨੂੰ ਵੀ ਵੈਸੇ ਪਤਾ ਹੈ, ਹੁਣ ਇਹਨਾਂ ਨੂੰ ਸੁਣਦਾ ਨਹੀਂ ਪਿਆ।
ਇਹ ਭਾਈ ਸਾਹਿਬ, ਇਹ ਜਿਹੜੀ ਗੱਲ ਆ ਨਾ ਇਹ ਕਰ ਰਹੇ, ਇਹ ਸਾਨੂੰ ਇੱਕ ਸੌ ਛੇ ਸਾਲਾ ਮਾਤਾ ਜਿਹੜੀ ਸੀ, ਉਹਨਾਂ ਨੇ ਵੀ ਇਹ ਗੱਲ ਸਾਨੂੰ ਦੱਸੀ ਸੀ ਸਰਥਲੀ ਪਿੰਡ ਦੇ ਵਿੱਚ।
ਹਾਂਜੀ, ਉਹ ਸਿਆਣੇ ਹੋ ਗਏ ਵੀ ਹੁਣ, ਉਹ ਵੀ
ਹਾਂਜੀ, ਉਹਨਾਂ ਨਾਲ ਹੀ ਹੈ।
ਉਹਨਾਂ ਨੇ ਦੱਸੀ ਸੀ ਸਾਨੂੰ ਇਹ ਗੱਲ ਵੀ ਉਹ ਉਹਦੀ ਅੱਗ ਹੁੰਦੀ ਸੀ, ਸਰੀਰ 'ਚ ਗਰਮੀ ਇੰਨੀ ਆ ਜਾਂਦੀ ਸੀ, ਉਹ ਭੱਜੀ ਆਉਂਦੀ ਸੀ।
ਹੈਗੇ ਆ, ਸਿਆਣੇ ਆ ਕਹਿੰਦੇ। ਹਾਂ ਹਾਂਜੀ, ਭੱਜੀ ਆਉਂਦੀ
ਅੱਛਾ, ਇੱਥੇ ਆਉਂਦੀ ਸੀ,
ਹਾਂਜੀ, ਇੱਥੇ ਆਂਦੇ ਆ।
ਇੱਥੇ ਆਉਂਦੀ ਸੀ। ਹਾਂਜੀ ਹਾਂਜੀ, ਇੱਥੇ ਆ ਕੇ ਸ਼ਾਂਤ ਹੁੰਦੀ।
ਇੱਥੇ ਆ ਕੇ ਸ਼ਾਂਤ ਹੁੰਦੀ ਸੀ ਉਹ।
ਔਰ ਭੋਗੀਪੁਰ ਵਾਲੇ ਨਾ।
ਮੇ
ਇਹਦਾ ਮਤਲਬ ਬਾਪੂ ਜਿਹੜੀ ਗੱਲ ਕਹਿ ਰਿਹਾ ਹੈ ਵੀ ਇਹ ਮਹਾਵੀਰ ਦਾ ਮੰਦਿਰ ਸੀ ਪਹਿਲਾਂ, ਮਸਜਿਦ ਤੋਂ ਪਹਿਲਾਂ।
ਹਾਂਜੀ, ਮੰਦਿਰ ਸੀਗਾ। ਹਾਂਜੀ, ਇਹ ਮੁਸਲਮਾਨਾਂ ਨੇ ਹੀ ਬਣਾਈ ਮਸੀਤ
ਹਾਂ।
ਮੇਰੇ ਕੋਲ ਕਿਤਾਬ ਪਈ ਉਹ ਮੰਦਿਰ ਦੀ।
ਫਿਰ ਉਦੋਂ ਬਾਅਦ 'ਚ।
ਅੱਛਾ,
ਹਾਂਜੀ, ਉਹ 'ਚ ਸਭ ਕੁਛ ਲਿਖਿਆ ਵਾ।
ਲਓ ਜੀ, ਇਹ ਇਤਿਹਾਸ ਹੈ, ਮਿਥਿਹਾਸ ਹੈ, ਕਿਸ ਤਰ੍ਹਾਂ ਹੈ, ਪਰੰਤੂ ਆ ਬੈਠੇ ਨੇ ਨੱਬੇ ਸਾਲਾ ਬਜ਼ੁਰਗ ਸਾਡੇ ਕੋਲ, ਇਲਾਕੇ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਇੱਥੇ ਮਹਾਵੀਰ ਜੀ ਦਾ ਮੰਦਿਰ ਸੀਗਾ। ਔਰ ਇੱਕ ਜਿਹੜੀ ਸਟੋਰੀ ਇਹਨਾਂ ਨੇ ਦੱਸੀ ਹੈ ਕਿ ਕਿਹੜਾ ਪਿੰਡ ਦੱਸਿਆ ਜੀ ਉਹ?
ਉਹ ਭੋਗੀਪੁਰ ਹੈ ਜੀ, ਭੋਗੀਪੁਰ।
ਭੋਗੀਪੁਰ।
ਹਾਂਜੀ,
ਭੋਗੀਪੁਰ ਦੀ ਕੋਈ ਲੜਕੀ ਹੈ, ਉਸ ਨੂੰ ਜਿਹੜਾ ਹੈ ਤਕਲੀਫ ਹੋ ਜਾਂਦੀ ਸੀ, ਸਰੀਰ ਦੇ ਵਿੱਚ ਉਹਦੇ ਅ, ਅਗਨ ਆ ਜਾਂਦੀ ਸੀਗੀ ਔਰ ਸਰੀਰ ਉਹਦਾ ਜਲਣ ਲੱਗ ਜਾਂਦਾ ਸੀਗਾ, ਤੇ ਉਹ ਇੱਥੇ ਆਉਂਦੀ ਸੀ ਤੇ ਇੱਥੇ ਆ ਕੇ ਉਹ ਸ਼ਾਂਤ ਹੁੰਦਾ ਸੀ ਉਹਦਾ ਸੁਭਾਅ।
ਹਾਂਜੀ, ਸ਼ਾਂਤ ਹੁੰਦਾ ਸੀ ਉਹਨਾਂ ਦਾ। ਫਿਰ ਇੱਥੋਂ ਉਹ ਆ।
ਕੱਪੜਿਆਂ ਨੂੰ ਹੀ ਅੱਗ ਲੱਗਦੀ ਸੀ।
ਅੱਛਾ, ਜਿਹੜਾ ਮੰਦਿਰ ਉੱਥੇ ਬਣਿਆ, ਉਹ ਇੱਟਾਂ ਇੱਥੋਂ ਲੈ ਕੇ ਗਏ?
ਹਾਂਜੀ। ਹਾਂਜੀ, ਪੰਜ ਇੱਟਾਂ ਲੈ ਗਏ ਇੱਥੋਂ, ਜਿੱਦਾਂ ਧੂਫੀਆਂ ਜਾ ਕੇ ਉਹਨਾਂ ਨੇ ਕੱਚੀ ਲੱਸੀ 'ਚ ਫੇਰ ਮੰਦਿਰ ਬਣਾਇਆ ਉਹਨਾਂ ਨੇ, ਫੇਰ
ਹਾਂ
ਮੰਦਰ ਬਣ ਗਿਆ ਕੰਪਲੀਟ।
ਉੱਚਾ ਬਣਾ ਦਿੱਤਾ ਮੰਦਿਰ ਜੀ।
ਇਹਦੇ ਉੱਤੇ ਅਸੀਂ ਬਹੁਤੀ ਅ, ਜ਼ਿਆਦਾ ਟਿੱਪਣੀ ਨਹੀਂ ਕਰ ਸਕਦੇ, ਪਰੰਤੂ ਜੋ ਕੁਝ ਵੀ ਹੈ ਰੱਬ ਦਾ ਹੀ ਘਰ ਹੈ, ਰੱਬ ਇੱਕ ਹੈ, ਗੋਡ is one. ਅਸੀਂ ਤਾਂ ਇਸ ਗੱਲ ਦੇ ਫਲਸਫੇ ਤੇ ਚੱਲਦੇ ਹਾਂ ਔਰ ਹੈ ਵੀ ਇਹ ਸੱਚਾਈ ਹੈ। ਤਾਂ ਗੱਲਬਾਤ ਤੁਹਾਡੇ ਸਾਹਮਣੇ ਵੀ ਆਣੀ ਚਾਹੀਦੀ ਹੈ, ਪਤਾ ਵੀ ਲੱਗਣਾ ਚਾਹੀਦਾ। ਜੋ ਲੋਕ ਉਸ ਏਰੀਏ ਦੇ ਕਹਿੰਦੇ ਨੇ, ਦੱਸਦੇ ਨੇ, ਉਹ ਵੀ ਸਾਡੇ ਸਰੋਤਿਆਂ ਤੱਕ, ਤੁਹਾਡੇ ਤੱਕ, ਸਾਰੇ ਤੱਕ, ਜੱਗ ਤੱਕ ਜ਼ਾਹਰ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਘੁਮਾਰ ਦਾ ਕੰਮ ਕਰ ਲੈਂਦੇ ਸੀ।
ਹਾਂ ਹਾਂ, ਮੇਰੇ ਮੇਰੇ ਚਾਚੇ ਕਰਦੇ ਰਹੇ, ਮੇਰੇ ਚਾਚੇ ਕਰਦੇ ਰਹੇ।
ਅੱਛਾ, ਮੁਸਲ ਮੁਸਲਮਾਨ ਚਾਚੇ ਤੁਹਾਡੇ?
ਹਾਂ, ਮੇਰਾ ਪਹਿਲਾ ਹੱਟੀ ਕਰਦਾ ਤਾ।
ਅੱਛਾ, ਉਹ ਕਾਹਦੀ ਹੱਟੀ ਸੀ?
ਹਾਂ, ਉਹ ਖਾ ਬੜੇ ਵਾ।
ਖਲ ਵੜੇਵੇਂ।
ਹਾਂ, ਬੜੇ ਹੋ ਸਕਦੇ ਜਿੰਨੇ ਹੁੰਦੇ ਹੈ ਹੱਟੀ ਦੇ। ਹਾਂ
ਅੱਛਾ, ਇਹ ਪਿੰਡ ਪਿੰਡ ਘੁਮਿਆਰਾਂ ਦਾ ਸੀਗਾ?
ਹਾਂ।
ਇਹ ਪਿੰਡ ਘੁਮਿਆਰਾਂ ਦਾ ਸੀਗਾ।
ਧਮਾਣਾ।
ਧਮਾਣਾ ਪਿੰਡ ਜਿਹੜਾ ਘੁਮਿਆਰਾਂ ਦਾ ਪਿੰਡ ਸੀਗਾ। ਮੁਸਲਮਾਨ ਆ ਤੁਸੀਂ ਬਣਾਏ ਹੋਏ ਆ?
ਹਾਂ ਹਾਂ।
ਆ ਤੁਸੀਂ ਬਣਾਏ ਆ?
ਹਾਂ ਹਾਂ, ਅਸੀਂ ਅਸੀਂ ਬਣਾਏ ਆ, ਮੁੱਲ ਮੁੱਲ ਲੈਂਦੇ ਤੇ ਆ, ਆਪ ਵੀ ਬਣ ਗਏ।
ਤੁਸੀਂ ਬਣਾਏ? ਅੱਛਾ ਅੱਛਾ
ਮੁੱਲ ਲੈਂਦੇ ਆ, ਹਾਂਜੀ।
ਅੱਛਾ, ਮੁਸਲਮਾਨ ਘੁਮਾਰ ਵੀ ਸੀਗੇ, ਹਿੰਦੂ ਘੁਮਾਰ ਵੀ ਸੀਗੇ?
ਹਾਂ ਹਾਂ।
ਹਿੰਦੂ ਘੁਮਾਰ ਵੀ ਸੀ, ਮੁਸਲਮਾਨ ਵੀ ਸੀਗੇ।
ਹਾਂ ਜੀ, ਕੋਲ।
ਮੁਸਲਮਾਨ ਘੁਮਾਰ ਵੀ ਸੀਗੇ, ਹਿੰਦੂ ਘੁਮਿਆਰ ਵੀ ਸੀਗੇ।
ਹਾਂ ਹਾਂ ਹਾਂ, ਤੇ ਤੇ ਤਿੰਨ ਕਰਦੇ।
ਤਿੰਨ ਘਰ ਸੀ।
ਹਾਂ, ਉਹਦੇ ਪਰ ਮਰਾਸੀ, ਉਹਦੇ ਪਰ ਪਖੀਰ ਪਖੀਰ, ਹਾਂ।
ਅੱਛਾ, ਪਹਿਲਾਂ ਪਿਆਰ ਮੁਹੱਬਤ ਲੋਕਾਂ ਦਾ ਆਪਸ ਵਿੱਚ ਕਿੱਦਾਂ ਦਾ ਸੀ?
ਹਾਂ
ਆਪਸ ਵਿੱਚ ਪਿਆਰ ਮੁਹੱਬਤ ਹੈਗਾ ਤਾਂ?
ਹਾਂ ਹਾਂ,
ਮੁਸਲਮਾਨਾਂ ਦਾ, ਹਿੰਦੂਆਂ ਦਾ ਹੈਗਾ ਤਾਂ?
ਬਹੁਤ ਬਹੁਤ, ਹਾਂ, ਬਹੁਤ।
ਬਹੁਤ ਪਿਆਰ ਤਾਂ। ਇੱਕ ਦੂ ਇੱਕ ਦੂਜੇ ਨੂੰ ਬੋਲਦੇ ਬੁਲਾਉਂਦੇ?
ਹਾਂ, ਬਹੁਤ। ਹਾਂ, ਚੰਗਾ ਰਾ ਚੰਗਾ ਬਾਤ ਹੈ।
ਅੱਛਾ,
ਚੰਗਾ ਬਾਤ ਹੈ, ਝੂਠ ਨਹੀਂ ਕਹਿਣਾ। ਉਹ ਬਹੁਤ ਚੰਗਾ ਬਾਤ ਹੈ, ਜਾਂ ਕੁਰਬਾਨੀ ਕਰ ਦਿੰਦੇ।
ਕੁਰਬਾਨੀ ਕਰਦੇ ਤੇ।
ਕੁਰਬਾਨੀ ਕਰ ਦਿੰਦੇ, ਹਾਂਜੀ। ਐਵੇਂ ਝੂਠ ਕੋਈ ਵੀ ਕਿਆ ਫਾਇਦਾ? ਹਾਂ ਹਾਂ ਹਾਂ, ਠੀਕ ਹੈ, ਹਾਂ, ਚੰਗੇ ਬਾਤ ਹੈ ਉਹਦਾ।
ਅੱਛਾ, ਵਿੱਚੇ ਤੁਸੀਂ ਰਹਿੰਦੇ ਤੇ। ਤੁਹਾਡੇ ਹਿੰਦੂਆਂ ਦੇ ਘਰ ਕਿੰਨੇ ਸੀ ਉਦੋਂ?
ਹਾਂ
ਜਦੋਂ ਮੁਸਲਮਾਨ ਰਹਿੰਦੇ ਸੀ, ਵਿੱਚੇ ਹਿੰਦੂ ਰਹਿੰਦੇ ਸੀ?
ਹਾਂ
ਹਿੰਦੂ ਵਿੱਚੇ ਰਹਿੰਦੇ ਸੀ, ਵਿੱਚੇ ਮੁਸਲਮਾਨ, ਆਪਸ ਵਿੱਚ ਭਾਈਚਾਰਾ ਹੈਗਾ ਸੀ,
ਹਾਂ। ਬੱਚੇ ਹਮੇ ਹਮੇ ਰੱਖਦੇ ਸੱਚੀ।
ਇੱਕ ਦੂਜੇ ਨੂੰ ਬੁਲਾਉਂਦੇ ਸੀ।
ਹਾਂ, ਠੀਕ ਬਣਾ ਦੇ ਬਣਾ ਦੇ, ਹਾਂ, ਠੀਕ ਠੀਕ ਰੱਖੇ, ਉਹ ਠੀਕ ਹੀ ਰਹੇ ਸਾਡੇ ਨਾਲ, ਐਵੇਂ ਝੂਠ ਹੋਏ।
ਅੱਛਾ, ਉਹ ਠੀਕ ਰਹੇ।
ਹਾਂ, ਐਵੇਂ ਕਹੀਏ ਵੀ ਨਹੀਂ ਤਾਂ ਇੱਦਾਂ ਹੈ, ਠੀਕ ਬਾਤ ਕਰੇ ਸਾਡੇ ਨਾਲ। ਹਾਂ, ਪਿਆਰ ਪਿਆਰ ਕਰ ਗਏ।
ਪਿਆਰ।
ਹਾਂ
ਕਿਸੇ ਪੁਰਾਣੇ ਬੰਦੇ ਦਾ ਨਾਂ ਨਹੀਂ ਯਾਦ ਮੁਸਲਮਾਨ ਦਾ?
ਹਾਂ। ਹੁਣ ਹੈਗੇ ਸੀ ਹੁਣ ਸਾਨੂੰ ਪਤਾ।
ਨਹੀਂ, ਨਾਂ ਯਾਦ ਨਹੀਂ।
ਹੁਣ ਇਹ ਸਾਡੇ ਪਿਛੋਕੜ ਉਹ ਘਰ ਹੈ ਨਾ, ਉਹ ਸਾਡੇ ਅੱਠ ਘਰ, ਅੱਠ ਘਰ। ਹਾਂ, ਰੁੱਗਾ ਮੇਲੂ, ਨਿੱਕਾ ਮੇਲੂ, ਸਾਵਾ ਮੇਲੂ, ਦੀਨੂ ਗਾਹਾਂ ਨਿੱਕਾ, ਗਾਂ ਗੁਰੂ ਕਹਿੰਦਾ ਉਹਦੇ ਗਾਂ ਲਗੜੇ ਔਰ ਅੜੀਆ।
ਅਲੀਆ,
ਹਾਂ
ਗੇਂਦਾ, ਮੇਲੂ,
ਹਾਂ ਹਾਂ। ਹੁਣ ਦੇਖੋ ਜੀ, ਸੱਤਰ ਸਾਲ ਹੋ ਗਏ, ਆਪਣੇ ਬਰਾਏ ਭੁੱਲ ਜਾਂਦੇ ਆ।
ਤੁਹਾਨੂੰ ਤਾਂ ਬੜੇ ਯਾਦ ਹੈ।
ਉਹ ਕਹਿੰਦੇ ਦੱਸੇ ਸਾਨੂੰ ਫਿਰ ਦੇਖ ਲੈ।
ਅੱਛਾ, ਕਿਹੜੀ ਬਰਾਦਰੀ ਸੀ? ਤੇਲੀ ਸੀਗੇ ਜ਼ਿਆਦਾ, ਕੌਣ ਸੀਗੇ?
ਹਾਂ
ਕੌਣ ਤੇ ਤੇਲੀ ਤੇ ਕੌਣ ਸੀਗੇ ਜ਼ਿਆਦਾ?
ਹਾਂ
ਕਿਹੜੀ ਬਰਾਦਰੀ ਸੀ ਮੁਸਲਮਾਨਾਂ ਦੀ?
ਹਾਂ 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 ਹਾਂ।
ਕਿਹੜੀ ਬਰਾਦਰੀ ਸੀ? ਬਰਾਦਰੀ ਕਿਹੜੀ ਸੀ ਬਰਾਦਰੀ ਬਹੁਤੀ?
ਉਹ ਕਮਾਲਾ ਹੈ।
ਘੁਮਿਆਰ, ਘੁਮਿਆਰ ਸੀਗੇ,
ਹਾਂ ਹਾਂ, ਕਮਾਲਾ।
ਮੁਸਲਮਾਨਾਂ ਚੋਂ ਪੁੱਛਦੇ, ਤੇਲੀ ਜ਼ਿਆਦੇ ਸੀ, ਮੁਸਲਮਾਨ ਜ਼ਿਆਦੇ ਸੀਗੇ ਆਪਣੇ?
ਨਾ, ਮੁਸਲਮਾਨ ਉਹ ਆਪਣੇ ਆਈ ਹਮੇ ਕਮੇ ਨਹੀਂ ਕਮਾਤ।
ਅੱਛਾ, ਘੁਮਾਰ ਤੇ।
ਹਾਂ, ਆਈ ਕਮਾਤ।
ਅੱਛਾ,
ਘੁਮਿਆਰ ਤੇ
ਹਾਂ
ਚੱਕ ਚੱਲਦੇ ਤੇ।
ਹਾਂ
ਇਹ ਵੀ ਚਲਾਉਂਦੇ ਆ ਜੀ ਹੁਣ।
ਤੁਸੀਂ ਵੀ ਚੱਕ ਚਲਾਇਆ?
ਹਾਂ
ਤੁਸੀਂ ਚੱਕ ਚਲਾਇਆ?
ਹਾਂ ਹਾਂ
ਚੱਕਾ ਚਲਾਉਂਦੇ?
ਹਾਂ।
ਘੜਾ ਬਣਾ ਦੂੰਗੇ ਹੈ?
ਕੜੇ ਬਣਾਉਂਦੇ ਤੇ ਕੜੇ ਬਣਾਉਂਦੇ ਤੇ ਕੜੇ ਬਣਾਉਂਦੇ ਤੇ।
ਭਾਈ ਪਾਪਾ ਜੀ ਦੇ ਕਰੂਗੇ
ਅੱਛਾ
ਹਾਂ, ਸਭ ਕੁਝ ਬਣਾਉਂਦੇ।
ਬਣਾ।
ਜਾਂ ਮੇਰਾ ਚਾਚਾ ਰਹਿੰਦਾ ਤਾ ਘਨੌਲੀ, ਘਨੌਲੀ, ਉਹ ਭਾਂਡੇ ਬਣਾਉਂਦਾ ਤਾ।
ਅੱਛਾ
ਮੇਰਾ ਪੇ ਮੇਰਾ ਪੇ ਹੱਟੀ ਕਰਦਾ ਤਾ ਮੇਰਾ।
ਅੱਛਾ, ਤੁਹਾਡਾ ਪਿਓ ਹੱਟੀ ਕਰਦਾ ਤਾ।
ਹਾਂ, ਮੇਰਾ ਪੇ ਹੱਟੀ ਕਰਦਾ ਤਾ। ਦੋ ਭਾਈ, ਦੋ ਭਾਈ ਦੇ, ਤਿੰਨ ਭਾਈ ਦੇ, ਉਹ ਭਾਂਡੇ ਬਣਾਉਂਦੇ ਦੋਏ।
ਚੱਲ ਪਿਆ ਬਾਪੂ, ਚੱਲ ਪਿਆ ਵੀ ਬੋਲਣ ਲੱਗ ਗਿਆ ਹੁਣ।
ਹਾਂ ਹਾਂ
ਅੱਛਾ, ਦੋ ਭਾਈ ਤੇ ਤਿੰਨ ਭਾਈ ਤੇ ਹੱਟੀ ਤੁਹਾਡੇ ਬਾਪੂ ਚਲਾਉਂਦਾ ਸੀ?
ਹਾਂ, ਤਿੰਨ ਭਾਈ। ਹਾਂ ਹਾਂ।
ਤੁਹਾਡੇ ਪਿਤਾ ਜੀ ਹੱਟੀ ਕਰਦੇ ਤੇ?
ਮੈਂ ਦੱਸਿਆ ਨੂੰ ਦੌਲਤ ਰਾਮ।
ਦੌਲਤ ਰਾਮ, ਉਹ ਹੱਟੀ ਕਰਦੇ ਤੇ?
ਹਾਂ ਹਾਂ ਹਾਂ, ਹੱਟੀ ਕਰਦਾ ਤਾ।
ਆਏ ਹਾਏ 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 ਹਾਏ, ਯਾਦ ਆ ਗਈ ਹੱਟੀ?
ਹਾਂ, ਹੋਇਆ ਤਾਂ ਵੇ ਆਂਦਾ। ਹਾਂ ਹਾਂ,
ਹੱਟੀ ਤੁਹਾਨੂੰ ਯਾਦ ਹੈ?
ਹੁਣ ਤੱਕ ਢਾਹ ਤੇ।
ਉਹ ਬੜਾ ਟਾਈਮ ਚਲ ਗਿਆ, ਉਹ ਟਾਈਮ ਚਲ ਗਿਆ।
ਟਾਈਮ ਚਲਾ ਗਿਆ,
ਹੁਣ ਹੁਣ ਤਾਂ ਮੈਂ ਨਹੀਂ ਰਿਹਾ, ਉਹਨਾਂ ਗੱਲਾਂ ਰਹਿ ਗਈਆਂ ਬੜਾ।
ਹੁਣ ਨਹੀਂ ਆਉਣਾ। ਅੱਛਾ, ਫੇਰ ਤਾਂ ਬੜਾ ਵਧੀਆ ਪਿੰਡ ਦਾ ਮਾਹੌਲ ਹੋਣਾ। ਚੱਕ ਬੜੇ ਚੱਲਦੇ ਹੋਣੇ ਪਿੰਡ 'ਚ?
ਹਾਂ, ਬਹੁਤ ਬਹੁਤ।
ਚੱਲਦੇ ਸੀ ਚੱਕ? ਅੱਛਾ, ਉਹ ਜਿਹੜੇ ਤੁਸੀਂ ਨਾਂ ਲਿੱਤੇ, ਜਿਹੜੇ ਮੁਸਲਮਾਨਾਂ ਦੇ ਨਾਂ ਤੁਹਾਨੂੰ ਯਾਦ ਆਏ ਸੀ, ਮੇਲੂ, ਗੇਂਦਾ,
ਹਾਂ, ਹੁਣ ਚਲੇ ਗਏ ਬੜਾ, ਉਹਨਾਂ ਦਾ ਕਿਆ ਨਾਂ ਲੈਣਾ?
ਨਹੀਂ ਲਓ ਨਾਂ ਕਿਹੜੇ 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 ਤੇ ਉਹ?
ਇਹ ਨੌ, ਉਹਨਾਂ ਨਾਂ ਕਿਆ ਲੈਣਾ? ਜਿਹੜੇ ਬਾਹਰ ਰਹਿੰਦੇ ਸੀ ਨਾ, ਉਹਨਾਂ ਦਾ ਕੋਈ ਨਾਂ ਦਾ ਕੋਈ ਪਤਾ ਨਹੀਂ ਹੈ।
ਹਾਂ, ਅੱਛਾ,
ਜਿਹੜੇ ਬਾਹਰ ਰਹਿੰਦੇ ਸੀ, ਹੁਣ ਜਿਹੜੇ ਮਰਾਸੀ ਸੀ, ਉਹ ਦੋ ਭਾਈ ਸੀ, ਉਹ ਸਿਮਰ ਰਹਿੰਦੇ ਸੀ, ਦੁਕਾਨ ਕਰਦੇ ਰਹੇ ਆਪਣੀ।
ਹਾਂ, ਅੱਛਾ,
ਹਾਏ, ਆਪਣੀ। ਹਾਂ,
ਉਹਨਾਂ ਦੇ ਮਰਾਸੀਆਂ ਦੇ ਨਾਂ ਕਹੇ ਤੇ?
ਉਹਨਾਂ ਦਾ ਇੱਕ ਨਾਂ ਕਮਾਲਾ, ਇੱਕ ਨਾਂ ਜਮਾਲਦੀਨ।
ਕਮਾਲਾ ਤੇ ਜਮਾਲਦੀਨ।
ਹਾਂ, ਕਮਾਲਾ, ਕਮਾਲਦੀਨ।
ਤੇ ਜਿਹੜਾ ਉਹ ਗੈਂਦਾ ਸੀਗਾ, ਗੈਂਦਾ, ਉਹ ਕੌਣ ਸੀ ਗੈਂਦਾ?
ਹਾਂ ਹਾਂ।
ਗੈਂਦਾ ਕੌਣ ਸੀ? ਗੈਂਦਾ,
ਸਾਦਾ
ਗੈਂਦਾ
ਹਾਂ, ਉਹ ਭਲਵਾਨ ਦਾ ਉਹ ਸਮਾ ਭਲਵਾਨ ਭਲਵਾਨ ਦਾ ਉਹ ਨਾਂ, ਹਾਂ, ਸਮੈਲਾ ਸਮੈਲਾ
ਭਲਵਾਨ। ਅੱਛਾ, ਕਿਆ ਨਾਂ ਸੀ ਉਹ ਭਲਵਾ ਭਲਵਾਨ ਦਾ ਨਾਂ?
ਨੋ ਭੁੱਲ ਗਿਆ, ਭੁੱਲ ਗਏ ਨੋ
ਕਿਆ? ਨਹੀਂ, ਉਹ ਜਿਹੜਾ ਭਲਵਾਨ ਸੀ ਉਹਦਾ ਕਿਆ ਨਾਂ ਤਾ?
ਭਲਵਾਨ ਦਾ ਸਮੈ ਸਮੈਲਾ ਦਾ ਸਮੈਲਾ, ਹਾਂ ਹਾਂ, ਸਮੈਲਾ ਮੁਸਲਮਾਨ ਦਾ।
ਸਮੈ ਸਮੈਲਾ,
ਹਾਂ, ਹੁਣ ਹਾਂ, ਸਮੈਲਾ ਭਲਵਾਨ ਦਾ ਹੈਗਾ।
ਸਮੈਲਾ ਤਗੜਾ ਭਲਵਾਨ ਤਾ। ਅੱਛਾ
ਉਹ ਉਹ ਦੋ ਭਾਈ ਤੇ ਉਹ ਬੜਾ ਅਮੀਆਂ ਦਾ, ਉਹ ਕਬੀਲਦਾਰ ਦਾ, ਇਸ ਭਲਵਾਨ ਦਾ ਘੋਲਦਾ ਦਾ।
ਅੱਛਾ,
ਬਸ ਇਹਨਾਂ ਪੇਜ ਇਹਨਾਂ ਦਾ ਬੱਕਰੀਆਂ ਰੱਖੀਆਂ ਹੋਈਆਂ ਇਹਨਾਂ ਨੇ।
ਬੱਕਰੀਆਂ।
ਹਾਂ, ਬਸ ਚਾਹ ਦੁੱਧ ਵੇਚਣਾ, ਪੀਣਾ, ਖਾਣਾ। ਹਾਂ
ਅੱਛਾ,
ਹਾਂ ਹਾਂ
ਅਸੀਂ ਤੁਹਾਨੂੰ ਮਿਲਣ ਆਏ, ਚੰਗਾ ਲੱਗਿਆ?
ਹਾਂ
ਚੰਗਾ ਲੱਗਿਆ ਅਸੀਂ ਮਿਲਣ ਆਏ?
ਹਾਂ ਹਾਂ, ਖਰਾ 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 ਖਰਾ।
ਤੁਹਾਨੂੰ ਚੰਗਾ ਲੱਗਿਆ? ਖਰਾ ਖਰਾ। ਉਹ ਭਲਵਾਨ ਦੀ ਵੀ ਗੱਲ ਕਰਨਗੇ, ਉਹਨਾਂ ਤੱਕ ਵੀਡੀਓ ਜਾਊਗੀ ਪਾਕਿਸਤਾਨ ਤੱਕ।
ਹਾਂ ਬਿਲਕੁਲ, ਹਾਂ, ਹੈਗਾ।
ਠੀਕ ਹੈ। ਹੋਰ ਕੋਈ ਗੱਲ ਯਾਦ ਆਂਦੀ ਹੋਵੇ?
ਬਸ ਵਾਹ, ਉਹ ਹੁਣ ਜਿਹੜੇ ਮਹਾਰਾਜ ਚਲੇ ਗਏ ਰੱਬ ਦੇ ਘਰ, ਉਹਨਾਂ ਦਾ ਕਿਆ ਨਾਂ ਲੈਣਾ?
ਕੋਈ ਹੋਰ ਗੱਲ ਯਾਦ ਆਂਦੀ ਹੋਵੇ? ਨਹੀਂ, ਕੋਈ ਨਾ।
ਹਾਂ ਹਾਂ, ਸਭ ਨੇ ਅੱਜ ਕੋਈ ਬੈਠਣਾ, ਅੱਜ ਕੋਈ ਬੈਠਣਾ, ਬਸ।
ਰੱਬ ਦੇ ਘਰ ਤਾਂ ਸਭ ਨੇ ਜਾਣਾ ਆ, ਅਸੀਂ ਕਿਹੜਾ ਬੈਠੇ ਆ, ਗੱਲਾਂ ਬਾਤਾਂ ਪਿਆਰ ਮੁਹੱਬਤ ਰਹਿ ਜਾਣਾ।
ਹਾਂ, ਬਸ ਹਾਂ। ਪਿਆਰ ਮੁਹੱਬਤ ਹੈ, ਜਿੰਨਾ ਚਿਰ ਲਿਖਾਈ ਵੀ ਹੈ ਉਹਨਾਂ ਚਿਰ ਭੋਗਣੀ ਹੈ।
ਜਿੰਨੀ ਲਿਖਾਈ ਆ ਉਨੀ ਭੋਗਣੀ ਪੈਣੀ ਹੈ,
ਹਾਂ, ਉਹਨੇ ਭੋਗਣਾ ਆ।
ਹੱਸ ਕੇ।
ਹਾਂ
ਗਧੀਆਂ ਬੰਨ੍ਹਦੇ ਤੇ ਬਾਪੂ
ਹਾਂ
ਅੱਛਾ, ਉਹ ਗਧੀਆਂ ਵੀ ਰੱਖੀਆਂ ਤੀਆਂ ਘਮਿਆਰਾਂ ਕੋਲ, ਗਧੀਆਂ ਹੁੰਦੀਆਂ ਤੀਆਂ, ਗਧੇ ਘਮਿਆਰਾਂ ਕੋਲ ਗਧੇ ਹੁੰਦੇ ਤੇ ਤੁਹਾਡੇ ਕੋਲ ਹੁੰਦੇ ਤੇ?
ਹਾਂ ਹਾਂ, ਹੁੰਦਾ ਸਾਡੇ ਕੋਲ ਵੀ ਸੀ। ਹਾਂ ਹਾਂ, ਗਈਆਂ ਦੋ ਘੋੜਾ ਖੱਚਰ, ਗਲੀਆਂ ਮੇਰੇ ਚਾਚੇ ਕੋਲ ਦੀਆਂ ਦਸ।
ਅੱਛਾ ਅੱਛਾ, ਦਸ।
ਹਾਂ, ਉਹ ਤਾਂ ਪੱਠੇ ਚੱਲਦੇ ਸੀ। ਹਾਏ, ਪੱਠੇ ਪੱਠੇ ਚੱਲਦੇ ਸੀ।
ਅੱਛਾ, ਭੱਠਿਆਂ ਤੇ
ਹਾਂ, ਪੱਠੇ ਢੜੋਣੀਆਂ ਬੈਠ ਵਿੱਚ ਨੂੰ। ਹਾਂ, ਉਹ ਹੁੰਦਾ।
ਭੱਠਾ ਕਿੱਥੇ ਹੁੰਦਾ ਤਾ?
ਅੱਛਾ, ਉਹ ਬੜ ਬੜ ਦੋ ਇੱਕ
ਹੈਂ?
ਤੁਸੀਂ ਚਲਾਉਂਦੇ ਤੇ ਹੁਣ ਘੋ ਗਧੀਆਂ ਮੋੜ ਤੱਕ ਜਾਂਦੇ।
ਪਲਾਕ ਦੇ ਦੋ ਬੜੇ ਦੋ ਪੱਠੇ ਦੇ ਨਾਲ ਨਾਲ।
ਬਹੁਤ ਵਧੀਆ ਗੱਲਾਂ ਬਾਤਾਂ ਹੋ ਗਈਆਂ ਅੱਜ, ਪੁਰਾਣੀਆਂ ਗੱਲਾਂ, ਗਧੀਆਂ ਵੀ ਯਾਦ ਆ ਗਈਆਂ।
ਹਾਂ, ਬਸ ਬਸ, ਹਾਂ।
ਆਹ ਤੁਸੀਂ ਬਣਾਏ ਹੈ?
ਹਾਂ।
ਆ ਫੜੋ ਹੱਥ 'ਚ।
ਬਣਾ ਲੈ, ਹਾਂ।
ਅਸੀਂ ਰੰਗ ਕੀਤਾ ਵਾ ਇਹਨਾਂ ਨੂੰ ਹੁਣ।
ਬਣਾਏ ਵੇ।
ਬੜਾ ਸੋਹਣਾ ਬਣਾਇਆ, ਬਹੁਤ ਸੋਹਣਾ ਬਣਿਆ।
ਹਾਂ ਹਾਂ ਹਾਂ, ਬਹੁਤ।
ਇਹ ਰੰਗ ਤੁਸੀਂ ਕਰਿਆ?
ਹਾਂ ਹਾਂ ਹਾਂ।
ਰੰਗ ਕਿਹਨੇ ਕੀਤਾ? ਰੰਗ ਰੰਗ
ਰੰਗ ਆਪੇ ਲੈਂਦਾ ਵਾ ਹੱਟੀ ਤੇ।
ਕਰਿਆ ਕਿਹਨੇ ਹੈ?
ਹਾਂ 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 ਹਾਂ
ਕਰਿਆ ਤੁਸੀਂ ਹੈ? ਇਹਨਾਂ ਨੇ ਕਰਿਆ ਕਿ ਤੁਸੀਂ ਕਰਿਆ?
ਅਸੀਂ ਕੀਤਾ।
ਆਪੇ ਕਾ ਹਾਂ ਬੁੱਛਣਾ ਕਰਦਾ ਰੰਗ।
ਥੱਲਿਓ ਲਾਈਟ ਪਾਓ। ਬੁਰਸ਼ ਨਾਲ ਕੌਣ ਕਰਦਾ?
ਹਾਂ, ਆਪੇ।
ਤੁਸੀਂ।
ਹਾਂ, ਸਾਰੇ ਨੇ ਕਰਦੇ ਆ, ਕਿਹੜੇ ਇੱਕੋ ਕਰਦੇ ਤੇ ਸਾਰੇ ਭਾਂਡੇ ਕਰਦੇ ਤੇ ਕਿਹੜੇ ਦੋ ਚਾਰ ਸਾਲ ਦਾ ਕਿਹੜੇ ਕੱਲੇ ਨੇ ਕਰਨਾ ਦਾ ਕਈ ਵਾਰ ਦੇ ਕੇ ਕੇ ਕਰਦਾ।
ਆ ਕਹਿੰਦੇ ਮੈਂ ਕਰਿਆ। ਸਾਰੇ। ਅੱਛਾ,
ਹਾਂ, ਮੈਂ
ਬਜ਼ੁਰਗਾਂ ਨਾਲ ਗੱਲਬਾਤ ਹੋਈ ਜੀ, ਔਰ ਜਿੰਨਾ ਕਿ ਅਸੀਂ ਇਹਨਾਂ ਤੋਂ ਬੁਲਾ ਸਕੇ, ਕਿਉਂਕਿ ਉੱਚਾ ਸੁਣਦਾ ਹੈ, ਬੋਲ ਵੀ ਨਹੀਂ ਸੀ ਨਿਕਲਦਾ, ਪਰੰਤੂ ਪਰੰਤੂ ਇੰਟਰਵਿਊ ਦੇ ਵਿੱਚ, ਚੱਲਦੀ ਇੰਟਰਵਿਊ ਦੇ ਵਿੱਚ ਇਹਨਾਂ ਦਾ ਬੋਲ ਖੁੱਲ ਗਿਆ। ਕਿਉਂ ਭੈਣ ਜੀ, ਠੀਕ ਹੈ ਨਾ ਮੈਂ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਨਾਂ ਦਾ ਕੀ ਰੂਟੀਨ ਹੈ, ਕਿੰਨੇ ਵਜੇ ਉੱਠਦੇ ਨੇ ਅੱਜ ਕੱਲ੍ਹ ਹੁਣ ਵੀ?
ਇਹ ਛੇ ਵਜੇ ਉੱਠ ਖੜ੍ਹਦੇ ਆ। ਅਸੀਂ ਇਹਨਾਂ ਨੂੰ ਮੰਜੇ ਪਰੇ ਚਾਹ ਦਿੰਦੇ ਵੀ ਸਵੇਰ ਨੂੰ ਠੰਡ ਹੁੰਦੀ ਤਾਂ ਕਰਕੇ।
ਅੱਛਾ,
ਅਤੇ ਕੰਮ ਇਹਨਾਂ ਨੇ ਦਸ ਸਾਲ ਹੋ ਗਏ ਉੱਦਾਂ ਛੱਡੇ ਨੂੰ, ਉੱਦਾਂ ਮਾੜਾ ਮੋਟਾ ਲਸਣ ਪਿਆਜ਼ ਗੁਡਾਈ ਕਰਦੇ ਜਾ ਕੇ।
ਹੁਣ ਵੀ?
ਹਾਂਜੀ, ਹੁਣ ਵੀ ਡੰਡੇ ਨਾਲ ਤੁਰਦੇ ਆ।
ਅੱਛਾ,
ਅਤੇ ਕੰਮ ਜਾਣੀ ਇਹ ਛੱਡਿਆ ਵਾ ਨਹੀਂ ਹੈਗਾ ਬਹੁਤਾ, ਕਰਦੇ ਹੈਗੇ ਆ।
ਹਾਂ,
ਜੇ ਹੁਣ ਅਸੀਂ ਭਾਂਡਿਆਂ ਨੂੰ ਕਹਿੰਦੇ, ਭਾਂਡੇ ਵੀ ਬਣਾਉਂਦੇ ਆ।
ਭਾਂਡੇ ਵੀ ਬਣਾ ਦਿੰਦੇ ਆ ਇਸ ਉਮਰ 'ਚ ਵੀ?
ਹਾਂਜੀ, ਬਣਾ ਦਿੰਦੇ।
ਚੱਕ ਪਿਆ ਘਰ 'ਚ?
ਹਾਂਜੀ ਹਾਂਜੀ, ਹੈਗਾ ਆ।
ਅਰੇ ਵਾਹ ਜੀ ਵਾਹ।
ਹਾਂ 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 ਆਹੋ,
ਉਹ ਤੁਹਾਡੀਆਂ ਤਾਰੀਫਾਂ ਕਰਦੇ ਆ, ਕਹਿੰਦੇ ਬਾਪੂ ਬਹੁਤ ਚੰਗਾ।
ਜਾਣੀ ਅਸੀਂ ਵੀ ਇੰਨਾ ਕੰਮ ਨਹੀਂ ਕਰ ਸਕਦੇ ਜਿੰਨਾ ਇਹ ਕਰਦੇ ਆ।
ਚੰਗਾ ਦਾ ਚੰਗੇ ਦਾ
ਹਾਂਜੀ,
ਅਸੀਂ ਵੀ ਇਹਨਾਂ ਦੇ ਬਰਾਬਰ ਕੰਮ ਨਹੀਂ ਕਰ ਸਕਦੇ ਹੁਣ ਵੀ,
ਬੰਦਾ ਤਾਂ ਬੰਦੇ ਦਾ। ਹਾਂ
ਅੱਛਾ,
ਜਿੰਨਾ ਇਹ ਕਰ ਸਕਦੇ।
ਆ ਵਾਹ ਜੀ ਵਾਹ। ਤੁਸੀਂ ਇਹਨਾਂ ਦੀ ਨੂੰਹ?
ਹਾਂਜੀ ਹਾਂਜੀ, ਮੈਂ ਛੋਟੀ ਨੂੰਹ ਇਹਨਾਂ ਦੀ।
ਇਹ ਪਿੱਛੇ ਜਿਹੜੇ ਬੈਠੇ ਨੇ, ਇਹ ਬੜੇ ਨੇ।
ਇਹ ਬੜੇ ਆ ਜੀ। ਹਾਂਜੀ
ਅੱਛਾ ਜੀ।
ਹਾਂ
ਔਰ ਦੇਖੋ ਜੀ, ਬਜ਼ੁਰਗਾਂ ਦੀ ਕੇਅਰ ਹੋ ਰਹੀ ਹੈ ਘਰ ਦੇ ਵਿੱਚ, ਤਾਂ ਹੀ ਬਜ਼ੁਰਗ ਕਾਇਮ ਹੈਗੇ ਨੇ, ਅਜੇ ਵੀ ਚੱਕ ਚਲਾ ਲੈਂਦੇ ਨੇ, ਹੁਣ ਵੀ ਚੱਕ ਚਲਾ ਲੈਂਦੇ ਨੇ।
ਹਾਂਜੀ ਹਾਂਜੀ
ਆ ਜਿਹੜੀਆਂ ਤੌੜੀਆਂ ਚੱਕਰੀਆਂ ਇਹਨਾਂ ਨੇ ਬਣਾਈਆਂ ਹੋਈਆਂ ਨੇ,
ਹਾਂਜੀ।
ਹਾਂ
ਬਹੁਤ ਸੋਹਣੀ ਬਣਾਈ ਇਹ। ਇੱਕ ਮੈਨੂੰ ਬਣਾ ਕੇ ਦਿਓਗੇ?
ਹਾਂ, ਉਹ ਬੜਾ ਹੁਣ ਤਾਂ ਬਸ ਮੁੱਲ ਲੈਣੇ ਹੈ, ਮੈਂ ਆਪ ਮੁੱਲ ਬੰਦਾ ਰਿਹਾ।
ਮੈਨੂੰ ਬਣਾ ਕੇ ਦਿਓਗੇ? ਨਹੀਂ ਚੱਕ ਪਰ ਥੋੜਾ ਛੋਟ
ਨਹੀਂ, ਛੋਟੇ ਬਣਾਉਂਦੇ ਹੁਣ ਆ ਜਿੱਦਾਂ ਇਹ
ਹਾਂ, ਬਸ ਆ ਇਹ ਬਣਾ, ਹਾਂ, ਇਹ ਬਣਾ,
ਐਦਾਂ ਆ ਬਣਾ ਦਿਓ, ਕੁੱਜੀ ਕੁੱਜੀ ਬਣਾ ਦਿਓ,
ਬਣਾ।
ਇਹ ਬਣਾ
ਬਣ ਜਾਏਗੀ। ਰੰਗ ਕੌਣ ਕਰੂਗਾ?
ਬੜਾ ਰੰਗ ਵੀ ਹੱਟੀ ਤੇ, ਰੰਗ ਹੱਟੀ ਤੇ।
ਰੰਗ ਰੰਗ ਹੱਟੀ ਤੇ।
ਹਾਂ, ਹੱਟੀ ਮੈਂ ਅੱਛਾ ਕੋਈ ਨਹੀਂ, ਮੈਂ ਰੰਗ ਹੱਟੀ ਤੇ।
ਵਾਹ ਜੀ ਵਾਹ। ਲਓ ਜੀ।
ਰੰਗ ਉਹਨਾਂ ਨੂੰ ਮਤਲਬ
ਹਾਂ, ਜਿਹੜਾ
ਅੱਛਾ,
ਕਹਿਣ ਦਾ ਇਹ।
ਮਰਜ਼ੀ ਲੈ ਲਓ, ਲੋਕਾਂ ਲੈ ਲਓ।
ਰੋਟੀ ਪਾਣੀ ਭੈਣ ਜੀ ਠੀਕ ਠਾਕ ਖਾਂਦੇ ਆ?
ਹਾਂਜੀ, ਰੋਟੀ ਉਹ ਠੀਕ ਖਾਂਦੇ।
ਰੋਟੀ ਠੀਕ ਖਾਂਦੇ ਆ।
ਹਾਂਜੀ, ਠੀਕ ਖਾਂਦੇ ਆ।
ਹਾਂ ਹਾਂ
ਅੱਛਾ, ਚਾਹ ਕਿੰਨੀ ਵਾਰ ਪੀਂਦੇ ਤੇ ਲੱਸੀ ਵੀ ਮੰਗਦੇ ਆ?
ਲੱਸੀ ਪੀਂਦੇ, ਹਾਂਜੀ ਲ ਹਾਂਜੀ ਹਾਂਜੀ, ਹੁਣ ਵੀ ਪੀਂਦੇ।
ਲੱਸੀ ਪੀਂਦੇ ਹੁਣ ਵੀ? ਰੋਜ਼ ਲੱਸੀ ਪੀਂਦੇ ਆ?
ਰੋਜ਼ ਪੀਂਦੇ, ਹਾਂਜੀ।
ਹਾਂ
ਲੱਸੀ।
ਇੱਕ ਮੱਗ ਦੇ ਦਈਦਾ ਭਰ ਕੇ, ਰੋਟੀ ਨਾਲ ਪੀ ਲੈਂਦੇ ਆ।
ਹਾਂ,
ਅੱਛਾ,
ਹਾਂਜੀ, ਦੁੱਧ ਨਹੀਂ ਪੀਂਦੇ।
ਦੁੱਧ ਨਹੀਂ ਪੀਂਦੇ? ਸ਼ੁਰੂ ਤੇ ਨਹੀਂ ਪੀਂਦੇ?
ਦੁੱਧ ਨਹੀਂ, ਹੁਣ ਨਹੀਂ ਪੀਂਦੇ ਜਿੱਦਾਂ।
ਅੱਛਾ, ਪਹਿਲਾਂ ਪੀਂਦੇ ਸੀਗੇ।
ਹਾਂਜੀ, ਹੱਡ ਖਰਦਾ ਕਰਕੇ।
ਅੱਛਾ, ਆਹ ਸੋਟੀ ਜਿਹੜੀ ਇਹਨਾਂ ਦੀ ਰੱਖੀ ਹੋਈ ਹੈ, ਆਹ
ਹਾਂਜੀ, ਢੰਗ ਤਾਂ ਬਹੁਤ ਵਧੀਆ ਲਿਆਂਦਾ ਵਾ ਜੀ ਅਸੀਂ।
ਬਸ ਸਾਰਾ ਮਜ਼ਦੂਰਾਂ ਦਾ ਸਾਰਾ।
ਆ ਫੜੋ ਇਹਨੂੰ, ਇਹਨੂੰ ਫੜੋ ਹੱਥ,
ਹਾਂ ਹਾਂ
ਉੱਠੋ, ਉੱਠ ਕੇ ਦਿਖਾਓ, ਮੈਂ ਦੇਖਣਾ ਕਿੱਦਾਂ ਤੁਰਦੇ ਆ ਤੁਸੀਂ।
ਤੁਰ ਕੇ ਦਿਖਾ ਦਿਓ, ਤੁਰ ਕੇ ਦਿਖਾ ਦਿਓ।
ਲਓ ਜੀ, ਬਾਪੂ ਜੀ ਹੋ ਚੱਲੇ ਖੜੇ ਜੀ। ਉੱਠੋ ਉੱਠੋ, ਤੁਰ ਕੇ ਵੇਖੀਏ। ਲਓ ਜੀ, ਕਹਿੰਦੇ ਸੀ ਜੀ ਬਾਪੂ ਜੀ ਬੋਲਦੇ ਨਹੀਂ ਹੈਗੇ, ਇਹਨਾਂ ਨਾਲ ਗੱਲਬਾਤ ਨਹੀਂ ਹੋਣੀ। ਆ ਦੇਖੋ ਜੀ, ਨੱਬੇ ਸਾਲ ਦੇ ਬਾਪੂ ਜੀ ਖੁਸ਼ੀ ਰਾਮ ਜੀ, ਵਾਹ ਜੀ ਵਾਹ, ਕਮਾਲ ਹੈ, ਜਜ਼ਬੇ ਨੂੰ ਸਲਾਮ ਹੈ। ਤੁਸੀਂ ਇੰਟਰਵਿਊ 'ਚ ਦੇਖਿਆ ਕਿਵੇਂ ਹੱਸ ਹੱਸ ਕੇ ਗੱਲਾਂ ਵੀ ਹੋਈਆਂ ਔਰ ਬਾਅਦ 'ਚ ਉਹਨਾਂ ਦਾ ਗਲ ਵੀ ਖੁੱਲ ਗਿਆ। ਇਹਨਾਂ ਨੂੰ ਬੁਲਾਉਣ ਵਾਲਾ ਕੋਈ ਚਾਹੀਦਾ ਹੈ ਬਜ਼ੁਰਗਾਂ ਨੂੰ। ਅਸੀਂ ਕਹਿ ਦਿੰਦੇ ਜੀ ਬੋਲਦੇ ਨਹੀਂ, ਖਾਸੇ ਬਜ਼ੁਰਗ ਹੋ ਗਏ। ਥੱਲੋਂ ਮਾਰੋ ਜੀ ਲਾਈਟ। ਅਸੀਂ ਕਹਿੰਦੇ ਜੀ ਬਜ਼ੁਰਗ ਹੈ ਜੀ, ਖਾਸੇ ਬਜ਼ੁਰਗ ਹੋ ਗਏ। ਵਾਹ ਜੀ ਵਾਹ, ਹੱਸ ਕੇ ਦਿਖਾ ਦਿਓ। ਆਏ ਹਾਏ ਹਾਏ ਹਾਏ, ਗੱਲਾਂ ਮਾਰਨ ਵਾਲਾ ਚਾਹੀਦਾ ਜੀ ਬਜ਼ੁਰਗਾਂ ਦੇ ਨਾਲ। ਉਹ ਪੁਰਾਣੇ ਮੁਸਲਮਾਨ ਆੜੀਆਂ ਦੇ ਨਾਂ ਵੀ ਯਾਦ ਆ ਗਏ ਅੱਜ। ਠੀਕ ਲੱਗਿਆ? ਕਰਿਓ ਜੀ ਕਮੈਂਟ ਇਸ ਗੱਲ ਦੇ ਉੱਤੇ ਕਿ ਬਜ਼ੁਰਗਾਂ, ਜੇਕਰ ਘਰ 'ਚ ਤੁਹਾਡੇ ਬਜ਼ੁਰਗ ਹੈਗੇ ਨੇ ਤਾਂ ਉਹਨਾਂ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿਓ। ਜਿੰਨਾ ਵੀ ਬਿਤਾਉਂਦੇ ਹੋ ਉਹਨੂੰ ਡਬਲ ਕਰ ਦਿਓ, ਟ੍ਰਿਪਲ ਕਰ ਦਿਓ। ਬਜ਼ੁਰਗਾਂ ਦੇ ਕੋਲ ਬੈਠਣਾ ਸ਼ੁਰੂ ਕਰ ਦਿਓ। ਬਜ਼ੁਰਗ ਗੱਲਾਂ ਕਰਦੇ ਨੇ, ਸੁਣਦੇ ਨੇ ਔਰ ਬਹੁਤ ਵਧੀਆ ਘਰ ਦੇ ਵਿੱਚ ਅੱਛਾ ਵਾਤਾਵਰਨ ਸਿਰਜਿਆ ਜਾਊਗਾ ਜਦੋਂ ਅਸੀਂ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ।
ਹਾਂ,
ਠੀਕ ਹੈ ਜੀ, ਬਾਏ ਬਾਏ।
ਹਾਂ।